अधिकारिक तौर पर सरकार का कोई नुमाइंदा ही तुम दस सद लेकिन ये बड़ा असरदार मुहिम यह मैं कह सकता क्योंकि मैं अपने हल्के च पिछले एक महीना पूरा लाया बहुत असरदार मुहिम देखो अः पंजाब सरकार वालों ਪਿਛਲੇ ਦਿਨਾਂ ਦੇ ਵਿੱਚ ਪਹਿਲਾ ਹੀ ਫੈਸਲਾ ਲੈ ਲਿਆ ਗਿਆ ਕਿ ਜਿਹੜੀ ਸਪੈਸ਼ਲ ਸੈਕਸ਼ਨ ਵੀ ਇਹ ਇਨ੍ਹਾਂ ਸ਼ੁੱਭ ਦਿਹਾੜਿਆਂ ਦੇ ਲਈ ਇਹਦਾ ਇਤਿਹਾਸਿਕ ਦਿਹਾੜਿਆਂ ਦੇ ਲਈ ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ ਸਪੈਸ਼ਲ ਸੈਕਸ਼ਨ ਵੀ ਬਣਾਇਆ ਜਾਏਗਾ ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸੁਝਾਅ ਆਉਣਗੇ ਸੰਗਤਾਂ ਵੱਲੋਂ ਸੁਝਾਅ ਆਉਣਗੇ ਦੁਨੀਆ ਦੇ ਵਿੱਚ ਜਿਹੜੇ ਰੋਸ਼ਨ ਦਿਮਾਗ ਲੋਕ ਹੈ ਉਹਨਾਂ ਵੱਲ ਸੁਝਾਅ ਆਉਣਗੇ ਸਾਰਿਆਂ ਤੇ ਵਿਚਾਰ ਕਰਕੇ ਉਸ ਤਰ੍ਹਾਂ ਦੀਆਂ ਮਤਲਬ ਇੱਕ ਬਹੁਤ ਵੱਡਾ ਬੜੀ ਸ਼ਾਨੋ ਸ਼ੌਕਤ ਦੇ ਨਾਲ ਕਿਉਂਕਿ ਇਹ ਸਾਡੀ ਵਿਰਾਸਤ ਇਹ ਇਕੱਲੀ ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ ਇਹ ਪੂਰੀ ਮਾਨਸਤਾ ਦੇ ਲਈ ਇਹ ਦੁਨੀਆ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ ਦੁਨੀਆ ਦੇ ਵਿੱਚ ਜਿਹੜਾ ਸਾਰੇ ਧਰਮਾਂ ਦੀ ਸਮਾਨਤਾ ਸਾਰੇ ਧਰਮਾਂ 'ਚ ਪਿਆਰ ਨਾਲ ਕੋਈ ਡਿਸਟੈਂਸ ਵੀ ਦਾਸਨੇਹਾ ਦਿੰਦਾ ਹੈ ਮੇਰਾ ਖਿਆਲ ਹੈ ਐਸਾ ਕੋਈ ਧਾਰਮਿਕ ਸਥਾਨ ਜਿਹਦਾ ਨੀ ਪੱਥਰੀ ਕਿਸੇ ਦੂਸਰੀ ਧਾਰਮਿਕ ਬਾਨਤਾ ਦੇ ਮਹਾਂਪੁਰਖ ਨੇ ਰੱਖਿਆ ਹੋਵੇ ਦੁਨੀਆਂ ਦੇ ਵਿੱਚ ਹੋਰ ਕਿਤੇ ਨਹੀਂ ਪਾਉਂਦਾ ਸੋ ਫੈਸਲਾ ਕਰ ਲਓ ਤੁਸੀਂ ਅਹ ਦੇਖੋ ਸੁਝਾ ਸਾਰੇ ਤੋਂ ਲੈ ਜਾ ਐਸਡੀਪੀਸੀ ਤੋਂ ਹੀ ਲੈ ਜਾਣਗੇ ਜੋ ਵੀ ਦੁਨੀਆ ਦੇ ਵਿੱਚ ਇੰਨਾ ਮਹਾਨ ਦਿਹਾੜਿਆਂ ਸੰਬੰਧੀ ਆਪ ਦੇ ਸੁਝਾਸ ਸਾਨੂੰ ਦੇਗਾ ਅਸੀਂ ਉਹਦਾ ਕੋਲ ਲੈਣ ਜਾਵਾਂਗੇ ਖੁਦ ਜਾਵਾਂਗੇ ਦੇਖੋ ਗੁਰੂ ਸਾਹਿਬ ਤਾਂ ਸਾਂਝੀ ਵਾਲਤਾ ਦੇ ਪ੍ਰਤੀਕ ਹੈ ਨਾ ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀ ਵਾਲਤਾ ਦੇ ਨਾਲ ਹੀ ਹੋਣਗੇ ਕਿ ਕਿਸ ਤਰ੍ਹਾਂ ਇਹ ਪ੍ਰੋਗਰਾਮ ਚੱਲੇਗਾ ਕਿ ਕਿੱਥੋਂ ਹੋਵੇਗਾ ਦੇਖਿਓ ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਸਾਰੇ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ ਇਹਦੇ ਲਈ ਮਾਡਰਨ ਟੈਕਨੋਲੋਜੀ AI ਬਲ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ ਸੋ ਸਰਕਾਰ ਆਪਦਾ ਪੂਰਾ ਜੋਰ ਲਾਏਗੀ ਕਿ ਸਾਂਝੀ ਵਾਲਤਾ ਦਾ ਜਿਹੜਾ ਸੁਨੇਹਾ ਇਸ ਤਪਦੇ ਸਮੇਂ ਦੇ ਵਿੱਚ ਜਦੋਂ ਕਿ ਸਮਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ ਆ ਉਸ ਸਮੇਂ ਸਰ ਮਨ ਕੋਈ ਜਿਸ ਨੇ ਦਾ ਜਰਾ ਸਨੇਹਾ ਗੁਰੂ ਸਾਹਿਬ ਨੇ ਦਿੱਤਾ ਸਾਨੂੰ ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁੱਖ ਸ਼ਾਂਤੀ ਸਮਰiddhi ਇੱਕ ਕੇਂਦਰ ਤੋਂ ਉੱਪਰੋਂ ਪਾਸੋਂ ਪਹੁੰਚਾ ਕੇ ਆਪ ਸਤਿ ਦੀ ਸੁਤੰਤ ਕੋ ਦੀ ਸਭਾ ਇਸ ਤੋਂ ਰੰਗ ਲਈ ਪੂਰੀ ਭਰ ਸਾਨੂੰ ਜਿਸ ਨੂੰ ਕਰਾ ਰਿਹਾ ਹੈ ਕੇਂਦਰ ਤੋਂ ਕੋਈ ਸਾਹਿਤਿਕ ਯੋਗਤਾ ਦੇ ਇਸ ਵਾਰ ਪੰਜਾਬ ਤੋਂ ਬਾਅਦ ਪੰਜਾਬ ਤੋਂ ਬਾਅਦ ਵੀ ਹੋਣਗੇ ਜਿੱਥੇ ਜਿੱਦੇ ਗੁਰੂ ਸਾਹਿਬ ਗਏ ਐ ਅਸੀਂ ਉਥੋਂ ਉਥੋਂ ਜਾ ਕੇ ਸੁਝਾ ਲਵਾਂ। ਸੰਤ ਸਨਮ ਸਿੰਘ ਸਾਹਿਬ ਸੰਮਤ ਸਾਹਿਬ ਦੇਖੋ ਇਹ ਦੇ ਇਹਦੇ ਲਈ ਹਲੇ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ। ਤੁਹਾਡੇ ਤੋਂ ਸੁਝਾਉਣਗੇ ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ। ਜਿਸਹੀ ਦੀ ਜੀਸਗਰ ਸਾਹਿਬ ਰੱਖਿਆ ਜਾਵੇ। ਜਾਂ ਅਨੰਤਪੁਰ ਸਾਹਿਬ ਰੱਖਿਆ ਜਾਵੇ। ਬਾਬਾ ਬਕਾਣਾ ਰੱਖਿਆ ਜਾਵੇ। ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰੇ ਨਾਲ ਵਿਚਾਰ ਕਰਦੇ ਹੋਏਗਾ ਇਹ ਸੈਸ਼ਨ ਮਾਨਕ ਦੇ ਨਾਲ ਇਹ ਸੈਸ਼ਨ ਹੋਏਗਾ ਅਤੇ ਇਹਦੇ ਚ ਗੁਰੂ ਸਾਹਿਬਾਨ ਦੇ ਸਿਧਾਂਤ ਗੁਰੂ ਸਾਹਿਬਾਨ ਦੀ ਕੁਰਬਾਨੀ ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈਣ ਅੱਗੇ ਲੈ ਕੇ ਜਾਣ ਦੀ ਲੋੜ ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਫੋਰਡ ਕਰਾਂਗੇ ਉਹਦੇ ਲਈ ਵਿਚਾਰ ਕਰਾਂ ਰਿਹਾ ਕੀਤਾ ਜਾਏਗਾ देखिए दिस इज नॉट चेंज ऑफ आर्ट हम सुजेशन लेंगे सबसे तो जो जो सुजेक्शन जैसे जैसे आएंगे वैसे ही हम इसका जो ਦੇਖੋ ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਬਣਾਉਂਦੀਆਂ ਰਹੀਆਂ ਤੁਸੀਂ 550 ਦੀ ਗੱਲ ਕੀਤੀ ਸਰਕਾਰ ਨੇ ਬਣਾਇਆ ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ ਨਾ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ ਫਿਰ ਜਦੋਂ ਗੁਰਗੋਬ ਸਿੰਘ ਮਾਰਕ ਕੱਢਿਆ ਗਿਆ ਸੀ ਸਰਕਾਰ ਨੇ ਕੀਤਾ ਸੀ ਫਿਰ ਜਦੋਂ ਤੁਸੀਂ 300 ਸਾਲਾ ਬਣਾਇਆ ਸ਼ਾਹਦਾ 1975 ਸਰਕਾਰ ਨੇ ਕੀਤਾ ਸੀ ਉਦੋਂ ਕੇਂਦਰ ਸਰਕਾਰ ਵੀ ਨਾਲ ਸੀ ਫਿਰ ਜਦੋਂ ਪਟਨਾ ਸਾਹਿਬ ਮਨਾਇਆ ਗਿਆ ਸਰਕਾਰ ਨੇ ਕੀਤਾ ਸੀ ਕੇਂਦਰ ਸਰਕਾਰ ਵੀ ਨਾਲ ਸੀ ਪੰਜਾਬ ਸਰਕਾਰ ਵੀ ਗਈ ਸੀ ਹਜੂਰ ਸਾਹਿਬ ਮਨਾਇਆ ਸੀ ਉਦੋਂ ਵੀ ਸਰਕਾਰ ਨੇ ਕੀਤਾ ਸੀ ਸੋ ਜੋ ਸਰਕਾਰ ਦੇ ਕਰਨਾ ਪੈਂਦਾ ਸਰਕਾਰ ਕਰੇਗੀ ਜੋ ਹੋਰ ਸੰਸਥਾਵਾਂ ਨੇ ਸਾਡੀਆਂ ਸਤਕਾਰਯੋਗ ਸੰਸਥਾਵਾਂ ਨੇ ਜੋ ਉਹਨਾਂ ਦਾ ਬਣਦਾ ਹੈ ਉਹ ਕਰਨ ਸਰਕਾਰਾਂ ਸਾਡੀ ਬਣੀ ਆ ਸਾਡੀ ਬੀਂਧੀ ਬਣੀ ਆ ਸਭ ਤੋਂ ਧਾਰਮਿਕ ਸੰਸਥਾਵਾਂ ਦਾ ਸਬਰ ਕਰਦੀ ਸਭ ਤੋਂ ਪਹਿਲਾਂ ਤਰੀ ਕੱਟਸ ਤੋਂ ਜਨਮ ਹੋ ਰੂਂਦੇ ਸਭ ਤੋਂ ਪਹਿਲਾਂ ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਜਾ ਕੇ ਅਰਦਾਸ ਕਰੂਗਾ ਦੂਸਰਾ ਸੋਚੀ ਨੇ ਸੇ ਸਾਰਿਆਂ ਨੂੰ ਆਪਾਂ ਮਿਲਾਂ ਸਾਰਾ ਤੇ ਸਮਾ ਲਾਵਾਂਗੇ ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ ਅੱਜ ਤਾਂ ਭੀਖਰਕ ਬਣ ਕੇ ਜਾਣਾ ਓਵੇਂ ਮੈਂ ਚੱਲਦੇ ਜਾਵਾਂਗੇ ਸਰਕਾਰ ਸਾਫ ਤੁਸੀਂ ਤਾਂ ਸਰਕਾਰ ਦਾ ਬਾਹਰ ਨਹੀਂ ਦੇ ਰਹੇ ਨਾ ਆਪ ਤੋਂ ਕਿਸੇ ਕੋ ਇਹ ਸਰਕਾਰ ਦਾ ਨਾ ਸਰਕਾਰ ਕੋਈ ਨਹੀਂ ਦੇਖੋ ਬਤੌਰ ਸਿੱਖ ਸਾਡਾ ਵੀ ਕੰਮ ਹੈ ਨਾ ਸਪੀਕਰ ਹੋ ਜਾਣਾ ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਦੇ ਰਹੇ ਨਹੀਂ ਗੁਰਸਿੱਖ ਹੋਰ ਪੂਰੇ ਸਰਕਾਰ ਦੀ ਹੈ ਕਿ ਇਹ ਸਰਕਾਰ ਦਾ 파ਟਨਾ ਸਿੱਖਾਣਾ ਕੋਲਾ ਕਰ ਚਿੱਤਾ ਹੈ ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ ਅਸੀਂ ਸਰਕਾਰ ਨੂੰ ਹੈਲਪ ਕਰ ਰਹੇ ਹੁਣ ਸਰਕਾਰ ਨੇ ਸੁਝਾਅ ਮੰਗੇ ਹੈ ਮੈਸੇਜ ਆ ਇਕੱਠੀ ਕਰਕੇ ਦੇ ਰਹੇ ਨੇ ਸਪੀਕਰ ਵਾਲਾ ਸਾਥ ਦੀ ਸਪੈਸ਼ਲ ਹੈ ਡਾਕਟਰ ਸਪੀਕਰ ਹੀ ਹਸਟ ਕਾਮ ਆ ਦਾ ਵਾਈਸਟ੍ਰੀਸ ਤੋਂ ਪਾਣ ਸੀ ਸਰ ਇਹਦਾ ਮਤਲਬ ਬਹੁਤ ਪਹਿਲਾਂ ਪੁਰਾਣੇ ਪ੍ਰੋਗਰਾਮ ਨਾਲ ਇਸ ਤਰ੍ਹਾਂ ਕਿੰਦਾ ਸਰਕਾਰ ਸਟੈਂਡ ਸਰਕਾਰ ਚੋਕੀ ਸਰੋਗਾਂ ਵਿੱਚ ਕਿਸ ਤਰ੍ਹਾਂ ਦਾ ਸਹਿਯੋਗ ਹੈ ਕਿ ਕਿਸ ਤਰ੍ਹਾਂ ਦਾ ਸੁਝਾਅ ਹੈ ਅਸੀਂ ਸਾਰਿਆਂ ਤੋਂ ਸੁਝਾਅ ਮੰਗਾਗੇ ਪਹਿਲਾਂ ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਗੇ ਉਸ ਤੋਂ ਬਾਅਦ ਜੇ ਲੋੜ ਪਈ ਜੇ ਲੋੜ ਹੋਈ ਤੇ ਸਹਿਯੋਗ ਵੀ ਮੰਗਿਆ ਜਾ ਸਕਦਾ ਪਹਿਲਾਂ ਸੁਝਾਅ ਲੈਣੇ ਦੇਖੋ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਸਾਡੀ ਜਗ੍ਹਾ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਅਧੀਨ ਉਹ ਸਾਰੇ ਮੈਂਬਰ ਨੂੰ ਹੈ ਸੋ ਉਹਨਾਂ ਦਾ ਪੱਖ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਕਰ ਦਿੱਤੀ ਜਾਵੇਗੀ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ ਜੁਲਾਈ ਦੇ ਕੋਈ ਡੇਟ ਮੈਨੂੰ ਯਾਦ ਨਹੀਂ ਜੀ ਕਿਸੇ ਸੈਸ਼ਨ ਦੇ ਵਿੱਚ ਸੀ ਕਿ ਪ੍ਰੋਗਰਾਮਰ ਤੋਂ ਗੱਲ ਕਰੇ ਆਈ ਸੀ ਉਸ ਤੋਂ ਸੀ ਇਹ ਵੀ ਚਾਹ ਰਹੇ ਮੈਨੂੰ ਕਿ ਪ੍ਰੋਗਰਾਮਰ ਤੋਂ ਇਹ ਜਿਹੜੇ ਸਿਆਰਾ ਸਮਾਂ ਪਹਿਲੇ ਅਹ ਦੇਖੋ ਹਰ ਤਰ੍ਹਾਂ ਦਾ ਸੁਝਾਅ ਆ ਤੁਸੀਂ ਇਹ ਜਿਹੜੀ ਗੱਲ ਕੀਤੀ ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਮੀਡੀਆ ਨੂੰ ਵੀ ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ ਤੁਹਾਡੇ ਆਰਟੀਕਲਸ ਹੋਣ ਤੁਹਾਡੇ ਮੀਡਲਸ ਹੋਣ ਮਤਲਬ ਇਹਦੇ ਬਾਰੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੀ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਆਨ ਹੋਵੇ ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ ਅਸੀਂ ਭਾਈਚਾਰੇ ਦਾ ਸਨੇਹਾ ਦਿੱਤਾ ਅਸੀਂ ਸਮਾਨਤਾ ਦਾ ਸਨੇਹਾ ਦਿੱਤਾ ਅਸੀਂ ਸਰਬ ਧਰਮ ਸਮਾਨ ਦਾ ਸਨੇਹਾ ਦਿੱਤਾ ਇਥੇ ਨਹੀਂ ਹ ਜਾਣਾ ਚਾਹੀਦਾ ਤੁਹਾਡੇ ਰੱਖੇ ਜਾਣਾ ਚਾਹੀਦਾ ਸਰੋ ਸਰ ਤੁਸੀਂ ਸਾਰੀ ਪਰਚਾ ਪੂਜਾ ਰਕਪਰ ਤੋਂ ਖਾਣ ਦੀ ਚਾਹੇ ਸੁਝਾਣੀ ਕਿ ਸਾਰੇ ਪਾਰਟੀਆਂ ਦੀ ਮੀਟਿੰਗ ਸੱਦ ਕੇ ਕੀਤੀ ਜਾਵੇ ਹੋਰ ਨਾ ਸਿਆਸੀ ਪਾਰਟੀਆਂ ਨੇ ਸੁਝਾਵੇ ਆ ਦੇਖੋ ਫਿਲਹਾਲ ਤਾਂ ਜਿਹੜੇ ਜਿਹੜੀਆਂ ਧਾਰਮਿਕ ਬਾਡੀਜ਼ ਨੇ ਉਹਨਾਂ ਕੋਲ ਜਾ ਰਹੇ ਨੇ ਹੋ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ ਇੱਕ ਜਿਹੜੇ ਹੋਰ ਸਾਨੂੰ ਲੈ ਕੇ ਤਿੰਨ ਤੋਂ ਮੁੱਢ ਲਈ ਉਹਨਾਂ ਨੇ ਵੱਡੇ ਰਹਿਣ ਵੱਡੇ ਨੂੰ ਉਹਨਾਂ ਤੱਕ ਹੀ ਹਰੇਕ ਤੋਂ ਸੁਝਾਵਾਂਗੇ ਜਾਣਗੇ

बारे आ, ए बारे मेरे ख्याल अधिकारिक तौर पर सरकार का कोई नुमाइंदा ही दस सद लेकिन बड़ा असरदार मुहिम यह मैं कह सदा क्योंकि मैं अपने हल्के च पिछले एक महीना पूरा लाया बहुत असरदार मुहिम थैंक यू थैंक यू वेरी मच बहुत धनबाद ता वाहू जी का खालसा वाह